i <laughs>

ਗੱਲ ਇਹਦਾ ਕਿ ਸਭ ਤੋਂ ਪਹਿਲਾਂ ਜਿਹੜਾ ਵਕੀਲ ਇੱਕ ਜਿੰਦਾਬਾਦ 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 ਇਹ ਮੇਰਾ ਪਰਿਵਾਰ ਆ ਅਸੀਂ ਸਾਰੇ ਭਾਈਚਾਰੇ ਦੇ ਤੌਰ ਤੇ ਹੈਗੇ ਆ ਔਰ ਸਾਰੇ ਪਰਿਵਾਰ ਇਕੱਠਾ ਹੈ ਅੱਜ ਜਿਹੜਾ ਹਮਲਾ ਹੋਇਆ ਇਹ ਸਾਡੇ ਇੱਕ ਵਕੀਲ ਨਿਰਿੰਦਰ ਸਿੰਘ 'ਤੇ ਹੋਇਆ ਇਹ ਸਾਡੀ ਕਮਿਊਨਿਟੀ 'ਤੇ ਹੋਇਆ ਸਾਡੇ 3500 ਵਕੀਲਾਂ 'ਤੇ ਹੋਇਆ ਔਰ ਇਹਦੇ ਵਾਸਤੇ ਪ੍ਰੋਟੈਸਟ ਕਰ ਰਹੇ ਆ ਪ੍ਰੋਟੈਸਟ ਕਰਦੇ ਨਾਲ ਨਾਲ ਅਸੀਂ ਐਫਆਰ ਵੀ ਕਰਾਣੀ ਆ ਪਿਆਦੇ ਨੂੰ ਅਰੈਸਟ ਵੀ ਕਰਾਣਾ ਆ ਜਿਸ ਵੇਲੇ ਸਰ ਵੀ ਕਰਾਣੀ ਹੈ ਤੇ ਨਾਲ ਦੀਆਂ ਸਜ਼ਾ ਵੀ ਕਰਾਣੀਆਂ ਕਿਉਂਕਿ ਸਾਨੂੰ ਪਤਾ ਇਹ ਇਨਸੀਡੈਂਟ ਦੇ ਇੰਨੇ ਗਵਾਹ ਨੇ ਇੰਨੇ ਗਵਾਹ ਨੇ ਕਿਤੇ ਭੁੱਲ ਜੂ ਸਾਰੇ ਸਾਰੇ ਵਕੀਰ ਸਾਹਿਬਾਨ ਦੇ ਸਾਹਮਣੇ ਪੱਗ ਲਾਈ ਗਈ ਹੈ ਜਾਣਦੇ ਹੋਏ ਕਿ ਸਰਦਾਰ ਹੈਗਾ ਤੇ ਇਹਦਾ ਘਰਦੜਾ ਹੈਗਾ ਵਾ ਤੁਹਾਡਾ ਜੁੜਿਆ ਹੋਇਆ ਨੰਬਰ 2 ਉਹਤੇ ਜਾਨਲੇਵਾ ਹਮਲਾ ਹੋਇਆ ਜਾਨਲੇਵਾ ਹਮਲਾ ਕਰਕੇ ਉਹਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਆਂ ਕੁੰਡੀ ਵਾ ਕੇ ਅੰਦਰ ਬੰਦ ਕਰਕੇ ਕੁੱਤੇਗਾ ਸ਼ੀਸ਼ੇ ਦੇ ਵਿਖਿਆ ਸਾਰਿਆਂ ਨੂੰ ਔਰ ਆ ਹਾਲਾਤ ਬਣ ਗਏ ਅਦਾਲਤਾਂ ਦੇ ਵਿੱਚ ਔਰ ਕਮਾਲ ਦੀ ਗੱਲ ਹੈ ਕਿ ਆਦਾ ਕਹ ਰਿਹਾ ਕਿ ਮੈਂ ਫਰਾਲੇ ਵਕੀਲ ਦੇ ਫਰਾਲੇ ਜੱਜ ਦੇ ਬਹੁਤ ਨੇੜੇ ਆ ਇਹ ਵਕੀਲਾਂ ਦੇ ਜੱਜਾਂ ਦੇ ਨੇੜੇ ਵਾਲੀ ਗੱਲ ਸਾਰੇ ਵਕੀਲ ਭਾਈਚਾਰੇ ਦੇ ਹਮਾ ਪੰਜਾਬ ਰਾਣਾ ਦੇ ਵਕੀਲਾਂ ਦੇ ਭਾਈਚਾਰੇ ਹਮਾ ਇਸ ਦੋਸਤਾਂ ਦੇ ਵਕੀਲਾਂ ਦੇ ਭਾਈਚਾਰੇ ਹਮਾ ਔਰ ਮੈਂ ਦਾਦਾ ਮੈਂ ਕਿਉਂਕਿ ਬਤੌਰ ਬਾਰ ਕਾਉਂਸਲ ਮੈਂਬਰ ਆ ਜੋ ਕਿ ਵਾਈਸ ਚੇਅਰਮੈਨ ਦੋ ਵਾਰ ਆ ਚੁੱਕਾ ਇਸੇ ਬਾਅਦ ਤੋਂ ਪਟਾਸ਼ੀ ਹੋਊਗੀ ਔਰ ਪੂਰੇ ਹੀ ਦੋਸਤਾਂ ਦੇ ਘਰੂ ਫੈਲੂ ਫੈਲੂਗੀ ਜੇ ਆ ਰਸ ਨਾ ਹੋਇਆ ਮਾਮਲਾ ਕੀ ਹੋਇਆ ਮਾਮਲਾ ਕੁਝ ਨਹੀਂ ਹੈਗਾ ਨਵਾਂ ਮਾਮਲਾ ਦਾ ਕਾਨੂੰਨ ਦਾ ਇੱਕ ਵਕੀਲ ਸਾਹਿਬ ਕਾਨੂੰਨੀ ਆਪਣਾ ਕੰਮ ਕਰਾਉਣ ਜਾ ਰਿਹਾ ਉਹਨਾਂ ਨੂੰ ਜਾ ਕੇ ਰਿਸ਼ਵਤ ਮੰਗੀ ਜਾਂਦੀ ਹੈ ਰਿਸ਼ਵਤ ਮੰਗਣ ਤੋਂ ਬਾਅਦ ਆ ਹਾਲਾਤ ਬਣ ਜਾਂਦੇ ਕਿ ਉਹਨੂੰ ਕਮਰੇ ਖੜਕੇ ਸਾਰੇ ਇਕੱਠੇ ਉੱਕੜਦੇ ਆ ਉਹਦੇ ਪੱਗ ਲਾਂਦੇ ਆ ਇਤੋਂ ਵੱਡਾ ਆ ਜਿਹੜੀ ਸਰਕਾਰ ਕਹਿੰਦੀ ਬਈ ਆ ਇਹ ਰਿਸ਼ਵਤ ਗੋਰੀ ਦਾ ਗਲਾਬ ਹੈ ਸਾਰੇ ਜ਼ਿਆਦਾ ਰਿਸ਼ਵਤ ਕੋ ਪ੍ਰਤੀਕਿਤ ਉਹਨਾਂ ਨੇ ਕਮਾਲ ਦੀ ਗੱਲ ਹੈਗੀ ਆ ਹਰ ਘਰ ਦੇ ਵਿੱਚ ਰਿਸ਼ਵਤ ਹੋਈ ਹੈ ਹਰ ਡਿਪਾਰਟਮੈਂਟ ਵਿੱਚ ਰਿਸ਼ਵਤ ਹੈਗੀ ਹੈ ਪਰ ਅਸੀਂ ਅਦਾਲਤਾਂ ਵਿੱਚ ਰਿਸ਼ਵਤ ਨਹੀਂ ਕਰਾਂਗੇ ਅਸੀਂ ਅਦਾਲਤਾਂ ਦੇ ਰਿਸ਼ਵਤ ਦੇ ਸਾਰੇ ਖਿਲਾਫ ਆ ਸਾਡੀ ਬਾਰਜੇ ਐਗਜ਼ੈਕਟਿਵ ਸਾਡੇ ਪ੍ਰਧਾਨ ਸਾਹਿਬ ਤੇ ਸਾਰੀ ਐਗਜ਼ੈਕਟਿਵ ਜਿਹੜੀ ਹੈਗੀ ਆ ਉਹ ਸਾਰਾ ਧਰ ਲਿਆ ਕਿ ਜਿਹੜਾ ਰਿਸ਼ਵਤ ਮੰਗੂਆ ਜਾਂ ਕਰੂਗਾ ਉਹਦੇ ਖਿਲਾਫ ਇਹੀ ਕਾਰ ਹੋਊਗਾ ਪਰਚੇ ਦਰਜ ਹੋਣਗੇ ਬਸ ਸਿਰਫ ਫੋਟੋ ਕਰਨਾ ਕਿਸੇ ਸਰ ਜਿਸ ਵੇਲੇ ਡਰਪੋਰਟ ਸੁਣਣਾ ਆ ਦੇਖੋ ਦੀ ਬੰਦੇ ਦਾ ਹਾਲ ਫੋਟੋ ਦੇਖੋ ਨਰਿੰਦਰ ਦੀ ਫੋਟੋ ਦੇਖੋ ਪੱਗ ਬੰਨਦਾ ਤੇ ਪੱਗ ਲਾਤੀ ਹੈ ਜੀ

ਤੇ ਜਦੋਂ ਉਹਨਾਂ ਨੇ ਖਾਦਾ ਨਾਮ ਦੱਸਿਆ ਤਾਂ ਉਹਨਾਂ ਨੇ ਉਹਦੇ ਬਾਰੇ ਕਾਫੀ ਸਰਵਲੀਆਂ ਯੂਜ਼ ਕੀਤੀ ਤੇ ਉਹਦੇ ਪਾਸੇ ਪੈਸੇ ਵੀ ਲੈ ਲਏ ਪਰ ਕਾਹਦੇ ਸਾਨੂੰ ਜ਼ਰੂਰਤ ਨਾ ਤੇ ਜਦੋਂ ਉਹ ਉਹਨਾਂ ਨੇ ਮਨਾਂ ਦਿੱਤਾ ਉਥੇ ਕੋਈ ਗੱਲ ਦਿਖਾਈ ਹੋਈ ਆ ਕਿ ਸਿਵਲ ਅਧਿਕਾਰ ਨੂੰ ਜਦੋਂ ਜੱਤੀ ਆਨੇ ਵੀ ਕੋਈ ਹੋਰ ਕਰਨਾ ਕਰਨਾ ਉਹਦਾ ਪਾਸਾ ਲੈਦਾ ਪਰ ਪੈਸੇ ਕੱਢਨੇ ਸੀਗੇ ਤੇ ਰਾਤ ਉਹਦੇ ਦੁਆਰਾ ਕੰਟਾਇਆ ਉਹਨੂੰ ਫੋਨ ਤੇ ਜਦੋਂ ਸਵੇਰੇ ਤੇ ਗੱਲ ਕਰਨ ਆਇਆ ਗੱਲ ਕਰਨ ਦੀ بجائے ਇਹਨਾਂ ਨੇ ਅੰਦਰ ਕਵਾਚਾ ਲਾ ਲਿਆ ਜਿੰਨੇ ਵੀ ਅੰਦਰ ਰਾਜੂ ਰੂਪ ਦੇ ਬੰਦੇ ਸੀਗੇ ਸਾਥ ਸਾਥ ਜਾਂਦਾ ਜੋ ਵੀ ਇਹ ਕਹਿ ਰਿਹਾ ਹੈ ਉਹਨਾ ਨੇ ਦਰਵਾਜ਼ਾ ਲਾ ਕੇ ਸਾਰੇ ਅੰਬੀਰ ਸਾਹਿਬ ਨੂੰ ਕੁੱਟਮਾਰ ਕੀਤੀ ਐ ਉਹਨਾਂ ਜੀ ਕੱਢ ਲਈਏ ਨਾਲ ਵੇਖੋ ਇੱਕ ਵਗੀਰ ਦਾ ਹੋ ਸੀਗੇ ਤੇ ਇਹ ਸਾਰੇ ਵਗੀਰ ਨਾਲ ਸਾਹਮਣੇ ਹੋਈ ਹੈ ਜੀ ਦਰਵਾਜ਼ਾ ਉਹ ਵਗੀਰ ਨਾਲ ਹੋਇਆ ਪਰ ਵਕੀਰੋਂ ਤੋਂ ਹੋ ਵੀ ਸੀਗੇ ਉਹਨਾਂ ਨੇ ਦੇਖਿਆ ਕੁੱਟਮਾਰ ਹੁੰਦੀ ਹੈ ਦਰਵਾਜ਼ਾ ਉਹਨਾਂ ਬਾਅਦ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਦਾਰੇ ਕਹਿੰਦੇ ਡਾਕੜਾ ਕੁੱਤਾ ਹੈ ਇੱਥੇ ਵੇ ਮਾਹੌਲ ਬਹੁਤ ਜ਼ਿਆਦਾ ਖਾਫੀ ਹੋ ਚੁੱਕੀ ਸੀ ਇੱਕ ਪੰਜਾਬ ਦੇ ਵਿੱਚ ਸਰਕਾਰ ਸਾਹਿਬ ਜੀ ਦੇ ਅਗਲੇ ਦੀ ਬਹੁਤ ਮਰਨ ਵਾਲਾ ਕੰਮ ਆ ਇਹ ਸਿਚੁਏਸ਼ਨ ਉਹ ਅਸੀਂ ਬੜੀ ਮੁਸ਼ਕਿਲ ਹੈਂਡਲ ਕੀਤਾ ਪਰ ਅਸੀਂ ਇਹੀ ਮੰਗ ਰੱਖਦੇ ਆ ਕਿ ਬੰਦੀ ਜੋ ਵੀ ਦੂਸਰੇ ਕਲੱਬ ਬੰਦੀ ਸੱਤ ਸੱਤ ਸਾਰਵਾਈ ਹੋ ਕਰਾਈ ਜਾਵੇ ਇੱਥੇ ਇੱਥੇ ਵੀ ਸਟਾਫ ਨਹੀਂ ਨਾਜਰੂਮ ਦੇ ਸਾਹਮਣੇ ਵੀ ਇਹਨਾਂ ਦੀ ਬਰਮਾਸ਼ੀ ਆਪਿਆਂ ਦੇਖ ਕੇ ਹੈਰਾਨ ਹੋ ਜੂਏ ਬਰਮਾਸ਼ੀ ਕਰ ਰਹੀ ਹੈ ਤੇ ਸਾਰੇ ਆ ਮੇਰਾ ਕੋਈ ਡਰ ਨਹੀਂ ਹੈ ਕਾਨੂੰਨ ਦਾ ਇਹਾਕਰੂ ਦੇ ਰੱਖਾ ਗਿਆ ਪਰ ਇਹ ਕਾਨੂੰਨ ਨੂੰ ਆਪਣੇ ਹੱਥ ਚ ਲੈ ਕੇ ਉਹ ਵੀ ਕੋਰਟ ਦੇ ਵਿੱਚ ਸਾਨੂੰ ਇਸ ਚੀਜ਼ ਦੀ ਬੜੀ ਹੈਰਾਨਗੀ ਹੈ ਇਹ ਪੁਝਾਇ ਨਹੀਂ ਗਈ ਜੀ ਮਾਰੇ ਆਪ ਦਰਵਾਜੇ ਦੇ ਵਿੱਚ ਸੀ ਕਿ ਅਸੀਂ ਸਭ ਨੂੰ ਇਹਨਾਂ ਨੂੰ ਬਚਾਇਆ ਮੌਤ ਤੋਂ ਪਰ ਇਹਨਾਂ ਨੇ ਪਿੱਛੇ ਆਪਣੇ ਆਪ ਹੀ ਜਾਲੀਆਂ ਤੋੜੀਆਂ ਤੇ ਉਥੇ ਭੱਜੇ ਨੇ ਜੀ ਇਹ ਪੁਝਾਇਆ ਕਿਸੇ ਨੇ ਆਪ ਹੀ ਆਪਣੀ ਜਾਨ ਨੂੰ ਬਚਾਇਆ ਜਾਕੀ ਦਰਵਾਜੇ ਬੰਦ ਸੀ ਸਾਡਾ ਪ੍ਰੋਟੈਸਟ ਇਹ ਜੀ ਜਦ ਤੱਕ ਉਹ ਮਾਰੇ ਖਿਲਾਫ ਫਰਮਦੀ ਐ ਡਿਪਾਰਟਮੈਂਟਲ ਇਨਕੁਆਰੀ ਦੇ ਵਿੱਚ ਉਹ ਟਰਮੀਨੇਟ ਨਹੀਂ ਹੁੰਦੀ ਤੇ ਨਹੀਂ ਜਦ ਤੱਕ ਉਹਨਾਂ ਦੇ ਪਰਚਾ ਨਹੀਂ ਹੁੰਦਾ ਤੇ ਉਹਨਾਂ ਦੇ ਰਸਤੇ ਬੰਦੀ ਤੱਕ ਅਸੀਂ ਇਹਨੂੰ ਲਾਜਿਕਲ ਲੈਵਲ ਤੇ ਲੈ ਕੇ ਹੀ ਜਾਵਾਂਗੇ ਜੀ